ਬੀਤੇ ਦਿਨ ਥਾਣਾ ਨਿਹਾਲ ਸਿੰਘ ਵਾਲਾ ਅਧੀਨ ਪੈਂਦੇ ਪਿੰਡ ਰਣਸੀਂਹ ਕਲਾਂ ਦੇ ਰਹਿਣ ਵਾਲੇ ਸਾਗਰ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਆਪਣੇ ਭਰਾ ਰੁਪਿੰਦਰ ਸਿੰਘ ਭੁੱਚਾ ਤੇ ਉਹਨਾਂ ਦਾ ਨਵਾਂ ਬਣਿਆ ਮਕਾਨ ਸੁੱਟਣ ਦੀ ਸਾਜ਼ਿਸ਼ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਘਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਮਾਮਲੇ ਸੰਬੰਧੀ ਜਦੋਂ ਰੁਪਿੰਦਰ ਸਿੰਘ ਭੁੱਚਾ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਆਪਣਾ ਪੱਖ ਪੇਸ਼ ਕਰਦਿਆਂ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਜੋ ਦੋਸ਼ ਲਗਾਏ ਜਾ ਰਹੇ ਨੇ ਉਹ ਅਸਲੀਅਤ ਤੋਂ ਪਰੇ ਹਨ। ਆਓ ਸੁਣਦੇ ਹਾਂ ਕੀ ਕਹਿਣਾ ਹੈ ਸਾਗਰ ਸਿੰਘ ਦਾ ਅਤੇ ਰੁਪਿੰਦਰ ਸਿੰਘ ਭੁੱਚਾ ਦਾ ਪੱਖ।
ਪਹਿਲਾਂ ਤਾਂ ਮੈਂ ਸਾਰੇ ਵੱਖ-ਵੱਖ ਚੈਨਲ ਤੋਂ ਆਏ ਜਿੰਨੇ ਵੀ ਤੁਸੀਂ ਮੇਰੇ, ਮੈਂ ਸਮਝੂਗਾ ਨੇੜਲੇ ਆ ਜਾਂ ਜਿਨ੍ਹਾਂ ਨੂੰ ਮੈਂ ਪਹਿਲਾਂ ਨਹੀਂ ਵੀ ਕਿਤੇ ਰੂਬਰੂ ਹੋਇਆ ਜਾਣਦਾ, ਤੁਸੀਂ ਮੇਰੇ ਇੱਕ ਬਹੁਤ ਵੱਡੇ ਦੁੱਖ ਨੂੰ ਸਮਝ ਕੇ ਮੇਰੇ ਤੱਕ ਪਹੁੰਚੇ ਹੋ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਕੋਈ ਤਾਂ ਆਖਰ ਸੁਣਵਾਈ ਕਰਨ ਲਈ ਪਹੁੰਚਿਆ। ਸੋ ਇਹ ਇੱਕ ਬਹੁਤ ਵੱਡੀ ਗੱਲ ਹੈ, ਧੰਨਵਾਦ ਤੁਹਾਡਾ। ਜੀ ਆਇਆਂ ਨੂੰ। ਹੁਣ ਮੈਂ ਆਪਦੀ ਗੱਲ ਤੁਹਾਡੇ ਸਾਹਮਣੇ ਰੱਖਦਾ ਵੀ ਤੁਹਾਨੂੰ ਬੁਲਾਉਣ ਦਾ, ਕਾਨਫਰੰਸ ਕਰਨ ਦਾ ਮੇਰਾ ਇੱਕ ਬਹੁਤ ਵੱਡੀ ਗੱਲ ਹੈ ਕਿ ਮੈਂ 2 ਸਾਲ ਪਹਿਲਾਂ ਇੱਕ ਮਕਾਨ ਸ਼ੁਰੂ ਕੀਤਾ ਸੀ ਬਣਾਉਣਾ। ਉਹ ਮੈਂ ਇਸ ਕਰਕੇ ਸ਼ੁਰੂ ਕੀਤਾ ਸੀ ਕਿ ਅਸੀਂ ਅੱਡ ਹੋਏ ਸੀ ਤੇ ਮੇਰੇ ਕੋਲੇ ਮਕਾਨ ਜਿਹੜਾ ਸੀ ਕੋਈ ਵਧੀਆ ਨਹੀਂ ਸੀਗਾ ਤੇ ਮੈਂ ਉਹਨੂੰ ਚਾਲੂ ਕੀਤਾ। ਚਲੋ, ਜਦੋਂ ਮੈਂ ਮਕਾਨ ਬਣਾਉਣਾ ਚਾਲੂ ਕੀਤਾ, ਉਹ ਹੌਲੀ-ਹੌਲੀ ਮਕਾਨ ਬਣਦਾ ਗਿਆ।
ਕਿਹੜੀ ਜਗ੍ਹਾ ਬਣਾ ਰਹੇ ਹੋ ਮਕਾਨ ਜੀ ਤੁਸੀਂ?
ਮੇਰਾ ਜਿਹੜਾ ਮਕਾਨ ਹੈ ਜੀ, ਉਹ ਇੱਕ ਸਾਈਡ ਉਹਦੀ ਮੇਰੇ ਭਰਾ ਰੁਪਿੰਦਰ ਸਿੰਘ ਭੁੱਚਾ ਨਾਲ ਲੱਗਦੀ ਹੈ।
ਨਹੀਂ, ਕਿਹੜਾ ਪਿੰਡ, ਕਿਹੜੇ ਜ਼ਿਲ੍ਹੇ ਦਾ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੈਂ ਸਾਗਰ ਸਿੰਘ, ਪੁੱਤਰ ਸ਼੍ਰੀ ਸੁਦਰਸ਼ਨ ਦੱਤ ਜੀ, ਪਿੰਡ ਰਣਸੀਂਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ।
ਜੀ।
ਠੀਕ ਹੈ, ਗੁਰਦੁਆਰਾ ਟੋਭਾ ਸਾਹਿਬ ਦੇ ਸਾਹਮਣੇ ਸਾਡਾ ਜਿਹੜਾ ਉੱਥੇ ਸਾਡੀ ਰਿਹਾਇਸ਼ ਹੈ। ਸਾਡਾ ਇੱਕੋ ਹੀ ਮਕਾਨ ਸੀ ਪਹਿਲਾਂ, ਬਾਅਦ ਚ ਅਸੀਂ ਅੱਡੋ ਅੱਡੀ ਹੋ ਗਏ, ਉਹਨੂੰ ਉਹਦੀ ਜਗ੍ਹਾ ਮਿਲ ਗਈ, ਮੈਨੂੰ ਮੇਰੀ ਜਗ੍ਹਾ ਦੇਤੀ। ਠੀਕ ਹੈ, ਉਹਦਾ ਮਕਾਨ ਉਹ ਪਹਿਲਾਂ ਪੁਰਾਣਾ ਸੀਗਾ, ਮੇਰੇ ਵਾਲਾ ਵੀ ਪੁਰਾਣਾ, ਤੇ ਅਸੀਂ ਤਾਂ ਮੈਂ ਉਹਨੂੰ ਰੈਨੋਵੇਟ ਕਰਕੇ ਬਣਾਉਣ ਲੱਗਿਆ ਸੀਗਾ। ਪਰ ਅਚਾਨਕ ਕੀ ਹੁੰਦਾ ਹੈ, ਚਲੋ ਹੁਣ ਆਪਾਂ ਅਸਲ ਮੁੱਦੇ ਤੇ ਆਉਂਦੇ ਹਾਂ। ਅਚਾਨਕ ਕੀ ਹੁੰਦਾ ਹੈ, ਮੈਂ ਲਗਭਗ ਮਕਾਨ ਰੈਡੀ ਮੇਰਾ ਹੋ ਚੱਲਿਆ ਸੀ। ਇੱਕ ਦਿਨ ਕੀ ਦੇਖਦਾ, ਅਸੀਂ ਮੀਆਂ ਬੀਬੀ ਐਬਸੈਂਟ ਸੀਗੇ, ਕਿਤੇ ਬਾਹਰ ਰਿਸ਼ਤੇਦਾਰੀ 'ਚ ਗਏ ਹੋਏ ਸੀ। ਮੈਨੂੰ ਪਤਾ ਲੱਗਦਾ ਕਿ ਮੇਰੀ ਐਬਸੈਂਟ ਦੇ ਵਿੱਚ ਹੀ ਇੱਥੇ ਮੇਰੇ ਭਰਾ ਨੇ ਆਪਦਾ ਮਕਾਨ ਬਣਾਉਣ ਦੀ ਖਾਤਰ ਸਾਡੀਆਂ ਕੰਧਾਂ ਦੇ ਨਾਲ ਜੇਸੀਬੀ ਚਲਾਤੀ।
ਜੀ।
ਮੈਂ ਨਹੀਂ ਸੀਗਾ ਤੇ ਮੇਰੇ ਚਾਚਾ ਜੀ ਦੀ ਕੰਧ ਹੈ ਇੱਕ ਲੰਬੀ, ਉਹ ਉਹਨਾਂ ਦੇ ਨਾਲ ਲੱਗਦੀ ਹੈ। ਉਹਨਾਂ ਨੇ ਇਸ ਗੱਲ ਦਾ ਰੌਲਾ ਪਾਇਆ ਵੀ ਸਾਡਾ ਮਕਾਨ ਖਤਮ ਹੋ ਜੂ ਯਾਰ, ਉਹ ਤਾਂ ਗਏ ਵੇ ਆ ਤੇ ਤੁਸੀਂ ਸਾਡਾ ਤਾਂ ਤੁਸੀਂ ਨਿਉਆਂ ਹੀ ਸਾਰੀਆਂ ਖੁਰਚਤੀਆਂ।
ਜਿਹੜਾ ਤੁਹਾਡਾ ਘਰ ਆ ਸਾਗਰ ਸਾਹਿਬ ਜੀ, ਉਹ ਕਿਹੜੀ ਸਾਈਡ ਆ ਤੇ ਜਿਹੜਾ ਚਾਚਾ ਜੀ ਦਾ ਘਰ ਵਿਚਾਲੇ ਆਉਂਦਾ ਵਾ ਇਹ ਘਰ ਇਹ?
ਦੇਖੋ, ਇੱਕ ਜਿਹੜੀ ਪੂਰਬ ਵਾਲੀ ਸਾਈਡ ਹੈ, ਉਹ ਮੇਰਾ ਘਰ ਹੈ।
ਹਾਂਜੀ। ਜੀ।
ਉਹ ਜਿਹੜੀ ਮੇਰੀ ਤਕਰੀਬਨ 50 ਤੋਂ 55 ਫੁੱਟ ਕੰਧ ਹੈ, ਉਹ ਨਾਲ ਲੱਗਦੀ ਹੈ।
ਹਾਂਜੀ।
ਜਿਹੜਾ ਸਾਡੇ ਚਾਚਾ ਜੀ ਹੈ, ਉਹ ਦੱਖਣ ਵਾਲੇ ਪਾਸੇ ਹੈ, ਉਹ ਕੰਧ 70 ਤੋਂ 75 ਫੁੱਟ ਲੰਬੀ ਉਹਨਾਂ ਦੇ ਨਾਲ ਲੱਗਦੀ ਹੈ। ਬਾਕੀ ਜਿਹੜੇ ਮੇਰੇ ਭਰਾ ਦੀਆਂ ਦੋ ਸਾਈਡਾਂ ਹੈ, ਇੱਕ ਤਾਂ ਪੱਛਮ ਵਾਲੀ, ਇੱਕ ਉੱਤਰ ਵਾਲੀ, ਉਹ ਗਲੀ ਤੇ ਲੱਗਦੀਆਂ ਨੇ। ਸੋ ਸਾਡੇ ਦੋਨਾਂ ਦੇ ਜਿਹੜੀਆਂ ਨੀਹਾਂ ਹੈ, ਉਹਨਾਂ ਦੇ ਨਾਲ ਇੱਕ ਬਹੁਤ ਵੱਡੀ ਡੂੰਘੀਆਂ ਨੀਹਾਂ ਪੱਟਦੀਆਂ ਜੇਸੀਬੀ ਨਾਲ। ਉਹਦਾ ਬੁਰਾ
ਜਦੋਂ ਘਰ ਇੱਕ ਉਧਰ ਹੈ, ਇੱਕ ਉਧਰ ਹੈ, ਵਿਚਾਲੇ ਨੀਹਾਂ ਪੱਟਣ ਦਾ ਕੀ ਮਤਲਬ ਜੇਸੀਬੀ ਨਾਲ? ਉਹ ਤਾਂ ਕਹੀ ਨਾਲ ਹੀ ਪੱਟੀਆਂ ਜਾ ਸਕਦੀਆਂ ਨੇ।
ਦੇਖੋ, ਅੱਜ ਤੱਕ ਮੈਂ ਆਪਦੀ, ਮੇਰੀ ਉਮਰ 64 ਸਾਲ ਦੀ ਹੋ ਗਈ, ਮੈਂ ਕਿਤੇ ਨਹੀਂ ਦੇਖਿਆ ਜੇਸੀਬੀ ਨਾਲ ਨਿਉਆਂ ਪੱਟਦੇ, ਖਾਸ ਕਰਕੇ ਪਿੰਡ ਦੇ ਵਿੱਚ ਲੋਕਾਂ ਦੇ ਘਰਾਂ ਦੇ ਕੰਧਾਂ ਨਾਲ। ਇਹ ਗੱਲ ਸੱਚ ਹੈ ਵੀ ਕੋਈ ਜਗ੍ਹਾ ਖਾਲੀ ਪਈ ਆ, ਤੁਸੀਂ ਉੱਥੇ ਆਪਦੀ ਜੇਸੀਬੀ ਚਲਾਓ, ਪਰ ਕਿਸੇ ਦੀਆਂ ਦੀਵਾਰਾਂ ਦੇ ਨਾਲ, ਕਿਸੇ ਦੀਆਂ ਨਿਉਆਂ ਦੇ ਨਾਲ ਤੁਸੀਂ ਜੇਸੀਬੀ ਚਲਾਉਂਦੇ ਆ, ਨਿਉਆਂ ਡੂੰਘੀਆਂ ਤੁਸੀਂ ਇੰਨੀਆਂ 7-7 ਫੁੱਟ ਕੱਢ ਦਿੰਦੇ ਆ, ਤੇ ਉਹ ਤਾਂ ਇੱਕ ਮਕਾਨ ਢਾਉਣ ਦੀ ਸਾਜ਼ਿਸ਼ ਸੀ। ਉਹ ਵੀ ਮੈਂ ਤੁਹਾਨੂੰ ਦੱਸਾਂਗਾ ਵੀ ਇਹ ਇੱਕ ਸਾਰਾ ਮਾਮਲਾ ਸਾਜ਼ਿਸ਼ ਦੇ ਤਹਿਤ ਹੋਇਆ। ਚਲੋ, ਸਾਡੇ ਚਾਚਾ ਜੀ ਸੀ, ਉਹਨਾਂ ਨੇ ਉਹ ਕਾਫੀ ਬੋਲੇ, ਪਰ ਇਹਨਾਂ ਨੇ ਗੱਲ ਨਾ ਸੁਣੀ। ਮੈਂ ਬਾਹਰ ਗਿਆ ਹੋਇਆ ਸੀਗਾ, ਮੈਂ ਸ਼ਾਮ ਨੂੰ ਆ ਕੇ ਦੇਖਿਆ ਤੇ ਮੈਂ ਵੀ, ਮੇਰਾ ਲੜਾਈ ਝਗੜਾ ਵੀ ਹੋਇਆ। ਚਲੋ, ਉਹ ਗੱਲ ਉੱਥੇ ਪੰਚਾਇਤ ਨੂੰ ਸੱਦਿਆ ਗਿਆ, ਸਰਪੰਚ ਸਾਹਿਬ ਆਏ, ਉਹਨਾਂ ਨੇ ਦੇਖਿਆ, ਉਹਨਾਂ ਨੇ ਵੀ ਕਿਹਾ ਗਿਆ। ਇਹ ਤਾਂ ਸਾਡਾ ਲੜਾਈ ਝਗੜਾ 18-19 ਤੋਂ ਚੱਲਦਾ ਹੈ ਤੇ ਸਾਰਾ ਸਰਪੰਚ ਦੇ ਤੇ ਪੰਚਾਇਤ ਦੇ, ਸਾਰਾ ਪਿੰਡ ਦੇ ਧਿਆਨ 'ਚ ਹੀ ਹੈ, ਸਾਰੇ ਲੋਕ ਜਾਣਦੇ ਨੇ, ਕੋਈ ਇਹਦੇ 'ਚ ਉਹ ਨਹੀਂ ਹੈ। ਪਰ ਗੱਲ ਇਸ ਚੀਜ਼ ਦੀ ਹੈ, ਮੈਂ ਮੌਕੇ ਮੌਕੇ ਤੇ ਐਪਲੀਕੇਸ਼ਨ, ਜੋ ਮੈਨੂੰ ਪ੍ਰੋਬਲਮ ਆਉਂਦੀ ਰਹੀ 18 ਤੋਂ ਲੈ ਕੇ, ਉਹ ਮੈਂ ਐਪਲੀਕੇਸ਼ਨ ਦਾਇਰ ਕਰਦਾ ਰਿਹਾ, ਮੈਂ ਆਪਦੀ ਸੁਣਵਾਈ ਥਾਣੇ ਕਰਦਾ ਰਿਹਾ। ਉਸ ਤੋਂ ਬਾਅਦ ਇੱਕ ਦਿਨ ਅਸੀਂ ਕੀ ਆਇਆ, ਫਿਰ ਅਸੀਂ ਐਬਸੈਂਟ। ਉਸ ਦਿਨ ਇਹਨੇ ਫਿਰ ਦੇਖਿਆ ਵੀ ਸਾਡੇ ਘਰ ਨੂੰ ਤਾਲਾ ਲੱਗਿਆ ਹੋਇਆ। ਇਹਨੇ ਕੀ ਕੀਤਾ, ਮੇਰੀ ਤਿੰਨ ਮੰਜ਼ਲੀ ਬਿਲਡਿੰਗ ਹੈ, ਤਿੰਨ ਮੰਜ਼ਲੀ ਬਿਲਡਿੰਗ ਦੀ ਜਿਹੜੀ ਸਭ ਤੋਂ ਨਿਚਲੀ ਮੰਜ਼ਲ ਹੈ, ਉਹਦੇ ਉੱਤੇ ਕੀ ਕੀਤਾ, ਸਭ ਤੋਂ ਜਿਹੜੀ ਹੇਠਲੀ ਦੀਵਾਰ ਹੈ 9 ਇੰਚੀ, 9 ਇੰਚੀ ਦੀਵਾਰ ਆ ਔਰ ਪੁਰਾਣੀ ਹੈ। ਔਰ ਇਸ ਤੋਂ ਵੀ ਇੱਕ ਭਿਆਨਕ ਗੱਲ ਕਿ ਉਹ ਦੀਵਾਰ ਗਾਰੇ ਨਾਲ ਕੱਢੀ ਹੋਈ ਹੈ ਅੱਧੀ, ਉਹ ਸਭ ਤੋਂ ਹੇਠਲੀ ਮੰਜ਼ਲ ਦੀ ਹੈ। ਉਹਦੇ ਮੈਂ ਤੁਹਾਨੂੰ ਬਕਾਇਦਾ ਵੀਡੀਓ ਦੇਵਾਂਗਾ, ਫੋਟੋ ਦੇਵਾਂਗਾ। ਉਹ ਦੀਵਾਰ ਸਾਡੀ ਐਬਸੈਂਟ ਦੇ ਵਿੱਚ 8 ਬਾਇਆ 10 ਫੁੱਟ ਇਹਨਾਂ ਨੇ 4 ਇੰਚੀ ਹਲਟੀ ਨਾਲ ਛਿੱਲਤੀ, ਉਹ ਰਹਿ ਗਈ ਬਾਕੀ 4 ਇੰਚੀ। ਹੁਣ ਉਹਦੇ ਉੱਪਰ ਤਿੰਨ ਮੰਜ਼ਲਾ ਮਕਾਨ ਹੈ। ਫਿਰ ਮੈਂ ਸ਼ਾਮ ਨੂੰ ਆ ਕੇ ਮੈਂ ਦੇਖਿਆ ਤੇ ਮੈਂ ਭੱਜ ਨੱਠ ਕੀਤੀ ਵੀ ਆਹ ਕੀ ਕੀਤਾ, ਹਲਟੀ ਵਾਲੇ ਨੂੰ ਰੋਕਿਆ। ਇੱਥੇ ਸਾਡਾ ਕਾਫੀ ਕੁਝ ਹੋਇਆ। ਪ੍ਰਧਾਨ ਜੀ ਨੇ ਸਾਡੇ ਇੱਥੇ ਬੀਜੇਪੀ ਦੇ ਰਕੇਸ਼ ਕੁਮਾਰ ਜੀ, ਉਹਨਾਂ ਨੂੰ ਸੱਦਿਆ, ਸਰਪੰਚ ਨੂੰ ਸੱਦਿਆ, ਮੌਕੇ ਮੌਕੇ ਤੇ ਬੰਦੇ ਬੁਲਾਏ। ਤੇ ਦੇਖੋ ਕਿੱਡਾ ਬੇਇਨਸਾਫੀ ਹੈ, ਅਸੀਂ ਜਦੋਂ ਗੱਲ ਕਰਨੀ ਚਾਹੀ ਔਰ ਸਾਨੂੰ ਇਹ ਬੰਦਾ ਇੱਟਾਂ ਚੱਕਦਾ ਹੈ, ਰੋੜੇ ਚਲਾਉਂਦਾ ਹੈ, ਸਾਡੇ ਨਾਲ ਲੜਦਾ ਹੈ, ਸਾਡੀ ਗੱਲ ਨਹੀਂ ਸੁਣ ਰਿਹਾ। ਇਹ ਕਹਿ ਰਿਹਾ ਕਿ ਮੇਰਾ ਪਾਸਾ ਹੈ, ਮੇਰਾ ਪਲਾਟ ਹੈ, ਮੈਂ ਜੋ ਮਰਜ਼ੀ ਕਰਾਂ, ਤੁਹਾਡਾ ਮਕਾਨ ਡਿੱਗਦਾ ਹੈ, ਹੁਣ ਡਿੱਗ ਜੇ, ਢਹਿ ਜੇ, ਰਹਿ ਜੇ, ਮੈਨੂੰ ਕੋਈ ਮਤਲਬ ਨਹੀਂ, ਮੈਂ ਆਪਦਾ ਕੰਮ ਕਰਨਾ, ਮੈਨੂੰ ਕੋਈ ਰੋਕ ਨਹੀਂ ਸਕਦਾ। ਜੇ ਤੁਹਾਡੇ 'ਚ ਹਿੰਮਤ ਆ ਤੇ ਮੇਰੇ ਪਲਾਟ 'ਚ ਵੜ ਕੇ ਦਿਖਾਓ। ਦੇਖੋ, ਅਸੀਂ ਉਹਦੇ ਪਲਾਟ 'ਚ ਕਿਵੇਂ ਵੜੀਏ?
ਤੁਸੀਂ ਇਸ ਚੀਜ਼ ਦੀ
ਔਰ ਇਹ ਸਾਰੇ ਪ੍ਰੂਫ ਮੈਂ ਤੁਹਾਨੂੰ ਪੇਸ਼ ਕਰਾਂਗਾ, ਮੇਰੇ ਕੋਲ ਸਾਰੀਆਂ ਵੀਡੀਓਗ੍ਰਾਫੀ ਹੈਗੀਆਂ। ਔਰ ਜਿਹੜੀ ਮੇਰੇ ਘਰੋਂ ਹੈ, ਇਹ ਬੀਬੀ ਅੰਮ੍ਰਿਤਧਾਰੀ ਹੈ। ਕਿੱਡੀ ਹੈਰਾਨੀ ਦੀ ਗੱਲ ਹੈ, ਮੈਂ ਉਹ ਵੀ ਵੀਡੀਓ ਦੇਵਾਂਗਾ। ਇਸ ਔਰਤ ਨੂੰ ਉਹ ਝੱਗਾ ਚੱਕਦਾ ਹੈ ਔਰ ਝੱਗਾ ਚੱਕੇ ਦੀ ਵੀਡੀਓ ਗਾਲਾਂ ਕੱਢਦੇ ਦੀ, ਮੇਰੀਆਂ ਧੀਆਂ ਦੀਆਂ ਗਾਲਾਂ ਕੱਢਦਾ ਹੈ। ਉਹ ਵੀ ਮੈਂ ਤੁਹਾਨੂੰ ਉਸ ਮਸਲੇ 'ਚ ਪੇਸ਼ ਕਰੂੰਗਾ ਵੀ ਉਦੋਂ ਇਹ ਕੀ ਕੀ ਕਰ ਰਿਹਾ ਹੈ।
ਸਾਗਰ ਜੀ, ਤੁਸੀਂ ਜਿਹੜੀ ਹੁਣ ਮਕਾਨ ਦੀ ਢਹਿ ਦੀ ਗੱਲ ਕਰਦੇ ਹੋ ਕਿ ਮੇਰੇ ਮਕਾਨ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ 'ਚ ਪਾਣੀ ਪਾਤਾ, ਉਹਦੀ ਦਰਖਾਸਤ ਤੁਸੀਂ ਕਿੱਥੇ ਦਿੱਤੀ ਆ? ਕਿਹੜੇ ਪੁਲਿਸ ਪ੍ਰਸ਼ਾਸਨ ਕੋਲ ਪਈ ਹੈ ਦਰਖਾਸਤ?
ਦੇਖੋ ਜੀ, ਉਹਦੀ ਦਰਖਾਸਤ ਇਹ 21/3 ਦੀ ਗੱਲ ਹੈ, 21/3/2025 ਦੀ। ਮੈਂ ਥਾਣੇ ਦਰਖਾਸਤ ਦਿੱਤੀ।
ਕਿਹੜੇ ਥਾਣੇ ਦਿੱਤੀ ਹੈ?
ਨਿਹਾਲ ਸਿੰਘ ਵਾਲੇ।
ਠੀਕ ਹੈ ਜੀ।
ਉਸ ਤੋਂ ਬਾਅਦ ਐਸਐਸਪੀ ਸਾਹਿਬ ਮੋਗਾ, ਮਨੁੱਖੀ ਅਧਿਕਾਰ ਕਮਿਸ਼ਨ, ਉਸ ਤੋਂ ਬਾਅਦ ਡੀਆਈਜੀ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ। ਮੇਰੇ ਕੋਲੇ ਉਹ ਸਾਰੀਆਂ ਐਪਲੀਕੇਸ਼ਨ A to Z totally ਪਈਆਂ। ਔਰ ਜਿੰਨੀ ਵੀ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿਣੀ ਸੀ, ਮੈਂ ਹੁਣ ਕਹਿ ਰਿਹਾ ਔਰ ਧਿਆਨ ਦੇਣ ਯੋਗ ਹੈ ਕਿ ਅਸੀਂ ਮੀਆਂ ਬੀਬੀ ਇੱਕ ਇੱਕ ਗੱਲ ਜੋ ਕਰਾਂਗੇ ਤੁਹਾਡੇ ਮੀਡੀਆ ਦੇ ਸਾਹਮਣੇ, ਅਸੀਂ ਇੰਨੇ ਦਾਅਵੇ ਨਾਲ ਕਰਾਂਗੇ ਕਿ ਉਹ ਹਰ ਇੱਕ ਗੱਲ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਖੜ ਕੇ ਕਹਾਂਗੇ। ਕੱਲ ਨੂੰ ਕੋਈ ਤੁਹਾਡੇ ਤੇ ਕੋਈ ਪ੍ਰਸ਼ਨ ਕਰਦਾ ਹੈ, ਕੱਲ ਨੂੰ ਕੋਈ ਹੋਰ ਬੰਦਾ ਮੁੱਦਾ ਚੱਕਦਾ ਹੈ, ਬੜਾ ਕੁਝ ਹੁੰਦਾ ਹੈ ਦੁਨੀਆ ਦੇ ਵਿੱਚ। ਤੁਹਾਨੂੰ ਕਹੇ ਜੀ ਤੁਸੀਂ ਝੂਠੀ ਖਬਰ ਲਾਤੀ, ਆਹ ਤਾਂ ਜੀ ਮਸਲਾ ਹੀ ਹੈ ਨਹੀਂਗਾ, ਆਹ ਤਾਂ ਜੀ ਪਿੰਡ ਵਾਲੇ ਐਂ ਕਹਿੰਦੇ ਆ। ਤੁਹਾਡੇ ਤੱਕ ਕੋਈ ਬੰਦਾ ਪਹੁੰਚ ਕਰਦਾ ਹੈ, ਤੁਸੀਂ ਇਹ ਕਹਿਣਾ ਹੈ ਵੀ ਸਾਗਰ ਸਿੰਘ ਨੇ ਸਾਨੂੰ ਚੈਲੰਜ ਕੀਤਾ ਵੀ ਅਸੀਂ ਜੋ ਵੀਡੀਓ 'ਚ ਬਿਆਨ ਦੇ ਰਹੇ ਹਾਂ, ਜੋ ਵੀ ਬੋਲ ਰਹੇ ਹਾਂ, ਅਸੀਂ ਉਹਦੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਸਹੁੰ ਖਾਵਾਂਗੇ।
ਚਲੋ ਜੀ, ਉਹ
ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਸਾਡੇ ਵਾਸਤੇ।
ਜੇ ਇੰਨੀਆਂ ਦਰਖਾਸਤਾਂ ਦਿੱਤੀਆਂ, ਕੋਈ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਮਕਾਨ ਦੇ ਪ੍ਰਤੀ?
ਦੇਖੋ, ਜਦੋਂ ਇਹ ਗੱਲ ਹੋਈ ਹੈ, ਇੱਥੇ ਸਰਦਾਰ ਬਲਬੀਰ ਸਿੰਘ ਜੀ ਪੁਲਿਸ ਪਾਰਟੀ ਦੇ ਨਾਲ ਪਹੁੰਚਦੇ ਆ। ਉਹ ਮੌਕਾ ਦੇਖਦੇ ਆ, ਮੌਕਾ ਦੇਖ ਕੇ ਸਰਪੰਚ ਨੂੰ ਬੁਲਾਉਂਦੇ ਆ, ਪੰਚਾਇਤ ਆਉਂਦੀ ਆ, ਇਕੱਠ ਹੋ ਜਾਂਦਾ ਹੈ। ਮੈਨੂੰ ਵੀ ਬੁਲਾਇਆ ਜਾਂਦਾ ਹੈ। ਮੈਂ ਉਹਨਾਂ ਨੂੰ ਆਖਿਆ ਵੀ ਮੈਂ ਇਹਨਾਂ ਦੀ ਜਗ੍ਹਾ 'ਚ ਨਹੀਂ ਆਉਣਾ, ਕਿਉਂਕਿ ਮੈਨੂੰ ਇਹ ਪਹਿਲਾਂ ਹੀ ਫਸਾਉਣ ਨੂੰ ਫਿਰਦਾ ਵੀ ਸਾਡੀ ਜਗ੍ਹਾ 'ਚ ਆਵੇ ਤਾਂ ਅਸੀਂ ਇਹਨੂੰ ਖਤਮ ਕਰੀਏ। ਸੋ ਮੈਂ ਕਿਹਾ ਜੀ ਮੈਂ ਇੱਥੇ ਨਹੀਂ ਆਉਣਾ, ਮੇਰੀ ਇੱਥੇ ਗੱਲ। ਉਹ ਕਹਿੰਦੇ ਵੀ ਨਹੀਂ, ਤੁਸੀਂ ਆ ਜਾਓ। ਚਲੋ ਮੈਂ ਚਲਾ ਗਿਆ ਉਹਨਾਂ ਦੇ ਕਹਿਣ ਤੇ। ਮੈਂ ਕਿਹਾ ਜੀ ਤੁਸੀਂ ਮੈਨੂੰ ਇੱਕ ਗੱਲ ਮੈਂ ਪੁੱਛਦਾ ਵੀ ਆਹ ਜਿਹੜਾ ਅਧਿਕਾਰ ਹੈ, ਦੋਨੇ ਘਰ ਇਹਨਾਂ ਦੇ ਜੇਸੀਬੀ ਚਲਾ ਕੇ ਨੀਹਾਂ ਖਤਮ ਕਰਤੀਆਂ, ਉਸ ਤੋਂ ਬਾਅਦ ਆਹ ਜਿਹੜੀ ਕੰਧ ਹੈ ਇਹ ਛਿੱਲਤੀ। ਇਹ ਹੁਣ ਤੁਸੀਂ ਮੈਨੂੰ ਦੱਸੋ ਵੀ ਮਕਾਨ ਤੁਹਾਨੂੰ ਕਿਵੇਂ ਲੱਗਦਾ ਵੀ ਹੁਣੀ ਡਿੱਗਿਆ ਕਿ ਹੁਣੀ ਡਿੱਗਿਆ?
ਕਿ ਇਹਦੇ ਫਾਰਮ ਹਾਊਸ ਦੇ ਉੱਤੇ ਇੱਕ ਕਤਲ ਹੋਇਆ।
ਜੀ।
ਜਿਹੜਾ ਨੌਕਰ ਸਾਡੇ ਘਰ ਰਿਹਾ ਇੱਥੇ 15 ਸਾਲ ਦੇ ਕਰੀਬ, ਬਾਅਦ ਚ ਅਸੀਂ ਅੱਡ ਹੋ ਗਏ, ਉਹੀ ਨੌਕਰ ਇਹਨੇ ਉੱਥੇ ਐਡਜਸਟ ਕੀਤਾ, ਉਹ ਨੌਕਰ ਦਾ ਜੀ ਉੱਥੇ ਕਤਲ ਹੋਇਆ।
ਉਹ ਇਸੇ ਪਿੰਡ ਦਾ ਹੀ ਸੀਗਾ?
ਇਸੇ ਪਿੰਡ ਦਾ ਸੀ, ਮਜ਼੍ਹਬੀ ਸਿੱਖਾਂ ਦਾ, ਜਿਹਦਾ ਨਾਂ ਸੀਗਾ ਬਲੌਰ ਸਿੰਘ ਬੱਲੂ।
ਜੀ।
ਉਹਦਾ ਕਤਲ ਹੋ ਜਾਂਦਾ, ਸਾਨੂੰ ਪਤਾ ਕੋਈ ਨਹੀਂ। ਉੱਥੇ ਪੁਲਿਸ ਪਾਰਟੀ ਪਹੁੰਚਦੀ ਹੈ, ਇਕੱਠ ਹੁੰਦਾ ਹੈ, ਸਾਨੂੰ ਤਾਂ ਬਾਅਦ ਚ ਸੁਨੇਹਾ ਆਉਂਦਾ ਹੈ ਇੱਕ ਵੀ ਸਾਗਰ ਸਿੰਘ ਤੁਹਾਡਾ ਜਿਹੜਾ ਨਾਮ ਹੈ, ਤੁਹਾਡੇ ਨਾਮ ਤੇ ਕਤਲ ਦਰਜ ਹੋ ਗਿਆ, ਵੀ ਇਹ ਕਤਲ ਵਿੱਚ ਸਿੱਧੇ ਤੌਰ ਤੇ ਸਾਗਰ ਸਿੰਘ ਜ਼ਿੰਮੇਵਾਰ ਹੈ, ਇਹ ਕਤਲ ਉਹਨੇ ਕਰਾਇਆ। ਇਹ ਆਪਦਾ ਜ਼ੋਰ ਲਾਈ ਗਿਆ ਵੀ ਸਾਗਰ ਸਿੰਘ ਨੇ ਕਤਲ ਕੀਤਾ। ਪੁਲਿਸ ਨੇ ਉੱਥੇ ਲੋਕਾਂ ਦੀਆਂ ਗੱਲਾਂ ਸੁਣੀਆਂ, ਜਿਹੜਾ ਉੱਥੇ ਪਰਚਾ ਸੀਗਾ, ਜੋ ਉੱਥੇ FIR ਜੋ ਉਹਨਾਂ ਨੇ ਕੱਟਣੀ ਸੀ, ਜੋ ਉੱਥੇ ਲਿਖਿਆ ਗਿਆ, ਉਸ ਨੂੰ ਲੋਕਾਂ ਦੇ ਇੱਕ ਬਹੁਤ ਵੱਡੇ ਇਕੱਠ ਨੇ ਪੜ੍ਹ ਕੇ ਪਾੜ ਦਿੱਤਾ। ਪਾੜ ਕੇ ਉੱਥੇ ਇਹ ਗੱਲ ਜੋ ਮੇਰੇ ਸੁਣਨ ਚ ਆਈ ਹੈ, ਮੈਂ ਨਹੀਂ ਉੱਥੇ ਗਿਆ, ਜੋ ਮੇਰੇ ਤੱਕ ਬੰਦੇ ਪਹੁੰਚੇ, ਸਰਪੰਚ ਸਾਹਿਬ ਇਸ ਗੱਲ ਦੀ ਗਵਾਹੀ ਦੇਣਗੇ, ਉਹ ਉੱਥੇ ਪਾੜ ਕੇ ਸਿੱਟਤੀ ਵੀ ਜੇ ਤੁਸੀਂ ਸਾਗਰ ਸਿੰਘ ਦਾ ਇਸ ਕਤਲ 'ਚ ਨਾਂ ਭਰਦੇ ਹੋ, ਤੁਸੀਂ ਕਤਲ ਉਹਦੇ ਜੁੰਮੇ ਪਾਉਣੇ ਹੋ, ਅਸੀਂ ਥਾਣੇ ਧਰਨਾ ਲਾਵਾਂਗੇ। ਉਹਨਾਂ ਨੇ ਉਹ ਸਾਰੇ ਕਾਗਜ਼ ਪਾੜ ਕੇ ਸਿੱਟ ਤੇ ਔਰ ਉੱਥੇ ਇਹ ਗੱਲ ਹੋ ਗਈ ਵੀ ਚਲੋ ਅਸੀਂ ਇਨਵੈਸਟੀਗੇਸ਼ਨ ਕਰਾਂਗੇ। ਹੋਣਗੇ ਸਰਦਾਰ ਬਲਬੀਰ ਸਿੰਘ ਜੀ, ਉਹਨਾਂ ਨੇ ਸਾਰੀ ਪੰਚਾਇਤ ਸਾਹਮਣੇ ਇਹਨੂੰ 200% ਗਲਤ ਠਹਿਰਾਇਆ, ਚਾਹੇ ਉਹ ਨੀਹਾਂ ਪੱਟਣ ਦਾ ਕੰਮ ਸੀ, ਠੀਕ ਹੈ, ਚਾਹੇ ਉਹ ਸਾਡੀ ਨੀਹਾਂ ਨੂੰ ਬਹੁਤ ਡੂੰਘਾ ਨੁਕਸਾਨ ਪਹੁੰਚਾਉਣ ਦੀ ਗੱਲ ਸੀ, ਚਾਹੇ ਸਾਡੀ ਕੰਧ ਵੱਢਣ ਦੀ ਗੱਲ ਸੀ। ਉਹਨਾਂ ਨੇ ਕਿਹਾ ਵੀ ਕਿਸੇ ਕਾਨੂੰਨ 'ਚ ਨਹੀਂ ਹੈ, ਤੁਸੀਂ ਇਹ ਗਲਤ ਕੀਤਾ, ਤੁਸੀਂ ਇਸ ਗੱਲ ਦੀ ਗਲਤੀ ਮੰਨੋ ਤੇ ਇਹਦੀ ਭਰਪਾਈ ਕਰੋ, ਤੁਸੀਂ ਗਲਤ ਹੈ, ਜੇ ਗਲਤੀ ਨਹੀਂ ਮੰਨਦੇ ਤਾਂ ਦੱਸੋ। ਠੇਕੇਦਾਰ ਨੂੰ ਉਹਨਾਂ ਨੇ ਬਹੁਤ ਕੁਝ ਬੋਲਿਆ।
ਪਿੰਡ ਦੀ ਪੰਚਾਇਤ ਜਾਂ ਮੋਹਤਬਰ ਪਿੰਡ ਦੇ ਜਿਹੜੇ ਹੁੰਦੇ ਆ ਆਪਣੇ, ਤੁਹਾਡਾ ਸਾਥ ਦੇ ਰਿਹਾ ਕਿ ਤੁਹਾਡੇ ਬ੍ਰਦਰ ਦਾ ਸਾਥ ਦੇ ਰਿਹਾ?
ਦੇਖੋ, ਪਿੰਡ ਵਿੱਚ ਵਸਦੇ ਲੋਕ ਬੜੇ ਤਰ੍ਹਾਂ ਦੇ ਹੁੰਦੇ ਆ।
ਜੀ।
ਕਈਆਂ ਦੇ ਅਸੀਂ ਪੁੱਠੇ ਸਿੱਧੇ ਕੰਮ ਕੀਤੇ ਹੁੰਦੇ, ਸਾਡੀ ਨਹੀਂ ਉਹ ਸੋਚ ਬਣੀ ਹੁੰਦੀ ਹੈ, ਉਹ ਬੰਦੇ ਥੋੜੇ ਜਿਹੇ ਉਸ ਗਰੁੱਪ ਦੇ ਆ, ਉਹਦੇ ਨਾਲ ਫਿਰਦੇ ਆ। ਲੇਕਿਨ ਮੈਂ ਇੱਕ ਖੁਸ਼ਨਸੀਬ ਮੰਨਦਾ ਆਪਣੇ ਆਪ ਨੂੰ ਇਸ ਗੱਲੋਂ ਕਿ ਜਦੋਂ ਦਾ ਮੇਰਾ ਡਿਸਪਿਊਟ ਸ਼ੁਰੂ ਹੋਇਆ, ਮੌਕੇ ਦੇ ਸਰਪੰਚ ਜਿਹੜੇ ਸੀਗੇ ਪ੍ਰੀਤਿੰਦਰਪਾਲ ਸਿੰਘ ਮਿੰਟੂ, ਉਦੋਂ ਤੋਂ ਲੈ ਕੇ ਸਾਡੇ ਨਾਲ ਹੁਣ ਤੱਕ ਉਹ ਖੜੇ ਨੇ ਇੱਕ ਚਟਾਨ ਵਾਂਗੂ ਸਾਡੀ ਸੱਚਾਈ ਨਾਲ। ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਨੋਟ ਕਰਨ ਵਾਲੀ ਹੈ, ਪਹਿਲੇ ਦਿਨ ਜਿੱਦੇ ਸਾਡਾ ਡਿਸਪਿਊਟ ਸ਼ੁਰੂ ਹੁੰਦਾ ਹੈ ਤੇ ਮੈਨੂੰ ਉਹ ਸਪੈਸ਼ਲ ਮੇਰੇ ਕੋਲੇ ਆ ਕੇ ਕਹਿੰਦੇ ਵੀ ਸਾਗਰ ਸਿੰਘ, ਅਸੀਂ ਹੈਗੇ ਆ ਅੰਮ੍ਰਿਤਧਾਰੀ ਸਾਰਾ ਪਰਿਵਾਰ ਗੁਰਸਿੱਖ, ਮੈਂ ਤੁਹਾਡੇ ਨਾਲ ਖੜ ਜਾਂਦਾ, ਪਰ ਇਸ ਗੱਲ ਤੇ ਖੜੂੰਗਾ ਵੀ ਤੁਸੀਂ ਮੈਨੂੰ ਭਰੋਸਾ ਦਿਵਾਓ ਜਿਹੜਾ ਵੀ ਕੰਮ 'ਚ ਤੁਸੀਂ ਮੈਨੂੰ ਲੈ ਕੇ ਜਾਓਗੇ ਉਹ ਸੱਚ ਹੋਊਗਾ। ਮੈਂ ਕਿਹਾ ਸਰਪੰਚ ਸਾਹਿਬ ਤੁਹਾਡੀ ਤਸੱਲੀ ਕਿਵੇਂ ਹੁੰਦੀ ਹੈ? ਕਹਿੰਦੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਜਾਂ ਆਪਦੇ ਬੱਚਿਆਂ ਦੀ ਸਹੁੰ ਖਾਓ ਤੇ ਮੇਰੀ ਤਸੱਲੀ ਹੈ। ਮੈਂ ਕਿਹਾ ਜਿਵੇਂ ਤੁਸੀਂ ਖਵਾਉਣਾ ਚਾਹੁੰਦੇ ਆ, ਮੈਂ ਉਵੇਂ ਸਹੁੰ ਖਾ ਲੂੰਗਾ, ਠੀਕ ਹੈ, ਤੁਹਾਡੀ ਤਸੱਲੀ ਹੋਣੀ ਚਾਹੀਦੀ ਹੈ। ਤੁਸੀਂ ਮੇਰੇ ਨਾਲ ਤਾਂ ਤੁਰਿਓ, ਨਹੀਂ ਤੁਰਿਓ ਨਾ ਅਦਰਵਾਈਜ਼। ਤੁਸੀਂ ਆਪ ਖੁਦ ਸਾਰਿਆਂ ਨੇ ਜਾ ਕੇ ਮਕਾਨ ਦੇਖਿਆ, ਉਹਦੀਆਂ ਤੁਸੀਂ ਸ਼ਾਟ ਵਗੈਰਾ ਲਏ ਆ, ਔਰ ਜਿਹੜੀ ਉਹ ਦੀਵਾਰ ਮੇਰੇ ਭਾਈ ਸਾਹਿਬ ਦੇ ਘਰ ਨਾਲ ਲੱਗਦੀ ਹੈ, ਉਹ ਦੀਵਾਰ ਵਿੱਚ ਦੀ ਪਾਣੀ ਆ ਆ ਕੇ ਉਹ ਦੀਵਾਰ ਬੈਠ ਗਈ, ਉਹਦਾ ਫਰਸ਼ ਸਾਰਾ ਬੈਠ ਗਿਆ।
ਉਹ ਪਾਣੀ ਕਿੱਥੋਂ ਆਇਆ ਜੀ?
ਉਹ ਪਾਣੀ ਸਾਡੇ ਭਰਾ ਦੇ ਕੰਧ ਵੱਲੋਂ ਆਇਆ। ਔਰ ਉਹਦਾ ਮੌਕਾ ਜਿਹੜਾ ਹੈ, ਮੈਨੂੰ ਵੀ ਕਿਉਂਕਿ ਉਹ ਪੱਟਣ ਤੋਂ ਬਾਅਦ ਹੀ ਪਤਾ ਲੱਗਿਆ ਵੀ ਜਦੋਂ ਅਸੀਂ ਪੱਟ ਕੇ ਪੂਰੀ ਖੋਜ ਕੀਤੀ, ਮੈਨੂੰ ਤਾਂ ਲੇਬਰ ਵਾਲੇ ਭੱਜ ਕੇ ਲੈਣ ਆਏ ਵੀ ਅੰਕਲ ਜੀ ਜਾ ਕੇ ਦੇਖੋ, ਪਾਣੀ ਤਾਂ ਹੁਣ ਵੀ ਬਹੁਤ ਆਈ ਜਾਂਦਾ। ਅਸੀਂ ਫਟਾਫਟ ਮੌਕੇ ਤੇ ਨੰਬਰਦਾਰ ਨੂੰ ਸੱਦਿਆ, ਉਹਨੇ ਆ ਕੇ ਦੇਖਿਆ ਵੀ ਸੁਨੇਹਾ ਦੇ ਪਾਣੀ ਬੰਦ ਕਰਾਇਆ ਜਾਵੇ, ਪਰ ਇਹ ਨਹੀਂ ਆਏ। ਅਸੀਂ ਆਪ ਤੋਂ ਲੇਬਰ ਨਾਲ ਲੈ ਕੇ ਅਸੀਂ ਆਪ ਉੱਪਰੋਂ ਜਾ ਕੇ, ਮੈਨੂੰ ਨਹੀਂ ਪਤਾ ਇੱਕ ਪਾਈਪ ਹੈ, ਉਹਦੇ ਵਿੱਚ ਦੀ ਪਾਣੀ ਸਾਡੀ ਦੀਵਾਰ ਵਿੱਚ ਦੀ ਅੱਧੀ ਇੰਚੀ ਪਾਈਪ ਵਾਂਗੂ ਧਾਰ ਪੈ ਰਹੀ ਸੀ। ਉਹ ਕਦੋਂ ਦੀ ਪੈ ਰਹੀ ਹੈ, ਕਾਹਦੇ ਵਾਸਤੇ ਹੈ, ਕਿ ਹੋਰ ਕੀ ਕੀ ਕੁਝ ਕੀਤਾ ਗਿਆ, ਉਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਣਾ। ਪਰ ਬਹੁਤ ਵੱਡੀ ਪੱਧਰ ਤੇ ਪਾਣੀ ਆਇਆ ਤੇ ਉਹ ਦੇਖਿਆ, SHO ਸਾਹਿਬ ਆਏ, ਪੁਲਿਸ ਟੀਮ ਆਈ, ਦੋ ਵਾਰੀ ਪੁਲਿਸ ਨੇ ਦੇਖਿਆ, ਸਭ ਤੁਸੀਂ ਸਾਰਿਆਂ ਨੇ ਦੇਖ ਲਿਆ। ਉਹ ਤਾਂ ਇੱਕ ਸੱਚ ਹੈ ਜੋ ਸਭ ਨੂੰ ਦਿਸੀ ਜਾਂਦਾ, ਉਹਨੂੰ ਮੈਂ ਘਟਾ ਵਧਾ ਨਹੀਂ ਸਕਦਾ। ਔਰ ਇਹੀ ਗੱਲ ਜਿਹੜੀ ਹੈ, ਮੈਂ ਉਦੋਂ ਤਾਂ ਹੀ ਇਸ ਗੱਲ ਦਾ ਬਾਰ-ਬਾਰ ਰੌਲਾ ਪਾ ਰਿਹਾ ਸੀ ਵੀ ਜਿਹੜੀ ਕੰਧ ਛਿੱਲਤੀ, ਨੀਹਾਂ 'ਚ JCB ਚਲਾਤੀ, ਇਹਦੀ ਇੱਕ ਮਾਰਨ ਦੀ ਸਾਜ਼ਿਸ਼ ਹੈ। ਉਹ 2018 ਤੋਂ ਚੱਲੀ ਆਉਂਦੀ ਹੈ, ਮੈਂ ਬਚਦਾ ਤੁਰਿਆ ਆਉਂਦਾ।
ਤੁਸੀਂ ਇਸ ਸੰਬੰਧੀ ਪਹਿਲਾਂ ਵੀ ਮੀਡੀਆ ਤੱਕ ਅਪਰੋਚ ਕੀਤੀ? ਮੀਡੀਆ?
ਮੈਂ ਮੀਡੀਆ ਤੱਕ ਅਪਰੋਚ ਕੀਤੀ ਸੀ, ਠੀਕ ਹੈ, ਉਦੋਂ ਵੀ ਵੀਡੀਓ ਪਾਈਆਂ ਸੀ ਜਦੋਂ ਆਪਣਾ ਨੁਕਸਾਨ ਹੋਇਆ, ਪਰ ਪਤਾ ਨਹੀਂ, ਮੈਨੂੰ ਨਹੀਂ ਪਤਾ ਇਹ ਕੀ ਅਸਰ ਰਸੂਖ ਵਰਤਦੇ ਆ, ਕੀ ਕਰਦੇ ਆ, ਕੀ ਨਹੀਂ। ਮੈਂ ਜਦੋਂ ਇਨਸਾਫ ਦੇ ਨੇੜੇ ਜਾਂਦਾ, ਉਦੋਂ ਨੂੰ ਫੇਰ ਇਨਸਾਫ ਰੁਕ ਜਾਂਦਾ, ਫੇਰ ਨਹੀਂ ਮਿਲਦਾ। ਇੱਕ ਉਹ ਸਾਜ਼ਿਸ਼ ਇਹਨੇ ਵਰਤੀ ਹੈ। ਮੈਂ ਤੁਹਾਨੂੰ ਇੱਕ ਯਾਦ ਦਵਾ ਦਿਆਂ, ਬੜੀ ਵਧੀਆ ਗੱਲ ਹੈ। ਜਦੋਂ ਮੈਨੂੰ 18-19 ਚ ਪਤਾ ਲੱਗਾ ਕਿ ਇਹਨੇ ਮੈਥੋਂ ਸਾਰੇ ਸਾਈਨ ਕਰਵਾ ਲਏ, ਤੇ ਉਸ ਤੋਂ ਬਾਅਦ ਇਹ ਸਾਡੇ ਇੱਕ ਪੱਤਰਕਾਰ ਦਾ, ਮੈਂ ਉਹਨਾਂ ਦਾ ਤੁਹਾਨੂੰ ਨਾਮ ਵੀ ਦੱਸੂਗਾ, ਕੋਈ ਗੱਲ ਨਹੀਂ, ਤੁਹਾਨੂੰ ਮਿਲਾਊਂਗਾ ਵੀ। ਉਹਨਾਂ ਨੂੰ ਇਹਨੇ ਸਾਫ਼ ਕਿਹਾ ਵੀ ਮੈਂ ਤਾਂ ਹੁਣ ਸਾਰੇ ਸਾਈਨ ਕਰਾ ਲਏ, ਮੈਂ ਤਾਂ ਝੱਗਾ ਚੱਕਤਾ, ਨਾ ਹੁਣ ਇਹ ਅਦਾਲਤ ਜਾਣ ਜੋਗਾ ਨਾ ਕਿਤੇ ਹੋਰ। ਉਸ ਤੋਂ ਬਾਅਦ ਮੈਨੂੰ ਇੰਨਾ ਧੱਕਾ ਲੱਗਿਆ, ਪਹਿਲਾ ਕੇਸ ਮੇਰਾ ਇਹ ਸੀ ਮੈਨੂੰ ਮਾਰਨ ਦਾ ਕਿ ਮੈਂ ਸਦਮੇ ਦੇ ਵਿੱਚ ਪੁਆਇਜ਼ਨ ਪੀਤੀ, ਮੈਂ DMC ਰਿਹਾ। ਇਹ ਸਾਰੇ ਪਿੰਡ ਨੂੰ ਪਤਾ, ਸਭ ਨੂੰ ਪਤਾ, ਪੁਲਿਸ ਦੇ ਰਿਕਾਰਡ 'ਚ ਵੀ ਇਹ ਗੱਲ ਹੈਗੀ ਹੈ। ਉਸ ਤੋਂ ਬਾਅਦ ਇਹ ਹਟਿਆ ਨਹੀਂ, ਦੁਕਾਨ ਤੇ ਜਾ ਕੇ ਮੇਰੇ ਤੇ ਇਹਨੇ ਹਮਲਾ ਕੀਤਾ, ਠੀਕ ਆ, ਮੇਰੇ ਇਹਨੇ ਇੱਥੇ ਚਾਕੂ ਮਾਰੇ, ਜਿਨ੍ਹਾਂ ਦੇ ਨਿਸ਼ਾਨ ਹੁਣ ਤੱਕ ਪਏ ਆ। ਉਹ ਵੀ FIR, ਮੈਂ ਉੱਥੇ ਐਪਲੀਕੇਸ਼ਨ ਦਿੱਤੀ ਥਾਣੇ, ਸਰਪੰਚ ਸਾਹਿਬ ਰਾਤ ਨੂੰ ਮੇਰੇ ਨਾਲ ਗਏ।
ਉਸ ਮਾਮਲੇ ਦੇ ਵਿੱਚ। ਉੱਥੇ ਹੀ ਬੱਸ ਨਹੀਂ ਹੋਈ, ਫਿਰ ਜਿਹੜਾ ਇਹਦੇ ਖੇਤ ਕਤਲ ਹੋਇਆ, ਮੈਂ ਪਹਿਲਾਂ ਜਿਵੇਂ ਬੋਲ ਕੇ ਹਟਿਆ, ਫਿਰ ਮੈਨੂੰ ਉਹਦੇ 'ਚ ਫਸਾਉਣ ਦੀ ਸਾਜ਼ਿਸ਼ ਰਚੀ। ਫਿਰ ਜਦੋਂ ਕੋਈ ਵਾਹ ਨਾ ਚੱਲੀ, ਅਖੀਰ ਇਹ ਮਕਾਨ ਤੇ ਆ ਗਿਆ ਵੀ ਇਹਦਾ ਮਕਾਨ ਆਪਾਂ ਢਾਈਏ, ਆਪੇ ਥੱਲੇ ਆ ਕੇ ਮਰ ਜਾਣ। ਅੱਜ ਤੱਕ ਜਿਹੜੀ ਸਾਫ਼ ਮੈਂ ਸਪਸ਼ਟ ਗੱਲ ਕਹਿਣੀ ਚਾਹੁੰਦਾ, ਇੱਕ ਮਾਰਨ ਦੀ ਸਾਜ਼ਿਸ਼ ਦੀ ਨੀਤੀ ਨਾਲ ਜੋ ਵੀ ਕੰਮ ਕਰ ਰਿਹਾ, ਉਹ ਮਾਰਨ ਦੀ ਸਾਜ਼ਿਸ਼ ਦੀ ਨੀਤੀ ਤਹਿਤ ਕਰ ਰਿਹਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਵੀ ਹੁਣ ਤੱਕ ਤਾਂ 18 19 ਤੋਂ ਲੈ ਕੇ ਇਨਸਾਫ ਨਹੀਂ ਮਿਲਿਆ, ਠੀਕ ਹੈ। ਹੁਣ ਸਾਡੀ ਇਨਸਾਫ ਦੀ ਮੰਗ ਇਹ ਹੈ ਵੀ ਦੋ ਘਰਾਂ ਦਾ ਨੁਕਸਾਨ ਕਰਤਾ, ਉਹ ਵੀ ਤੁਹਾਡੇ ਰੂਬਰੂ ਹੋਣਗੇ। ਔਰ ਜਿਹੜਾ ਅਸੀਂ ਨਹੀਂ ਕਹਿੰਦੇ ਵੀ ਸਾਡਾ ਨੁਕਸਾਨ ਇੰਨਾ ਇੰਨਾ, ਉਹ ਤਾਂ ਜਦੋਂ ਉੱਥੇ ਇੱਕ ਬਹੁਤ ਵੱਡੇ ਇਕੱਠ 'ਚ ਇੰਸਪੈਕਟਰ ਸਾਹਿਬ ਨੇ ਕਹਿਤਾ ਵੀ ਦੋਨੇ ਘਰਾਂ ਦੀ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਉਹ ਰਹਿਣ ਦੇ ਯੋਗ ਹੀ ਹੈ ਨਹੀਂ। ਉੱਥੇ ਪੱਤਰਕਾਰ ਰਣਜੀਤ ਬਾਵਾ ਜੀ, ਪੱਤਰਕਾਰ ਟਵਾਣਾ ਜੀ, ਸਾਡੇ ਪਿੰਡ ਦੀ ਪੰਚਾਇਤ, ਹੋਰ ਬੰਦੇ ਮੋਹਤਬਰ ਬਲਦੇਵ ਸਿੰਘ ਜੀ ਮਾਣੂਕੇ, ਠੀਕ ਹੈ, ਵੱਡੇ ਵੱਡੇ ਉੱਥੇ ਇਹਨਾਂ ਨੇ ਲੀਡਰ ਸੱਦੇ, ਮੈਂ ਨਹੀਂ ਕਿਸੇ ਨੂੰ ਸੱਦਿਆ, ਠੀਕ ਹੈ, ਮੇਰੇ ਨਾਲ ਤਾਂ ਸਰਪੰਚ ਸਾਹਿਬ ਸੀਗੇ। ਉੱਥੇ ਸਾਰੀ ਗੱਲ ਉਹਨਾਂ ਨੇ ਕਹਿਤੀ ਵੀ ਸਾਗਰ ਸਿੰਘ, ਮੈਂ ਤਾਂ ਇਸ ਮਕਾਨ 'ਚ ਰਹਿ ਨਹੀਂ ਸਕਦਾ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਰਿਪੇਅਰ ਕਰ ਲਓ, ਠੀਕ ਹੈ, ਇਹਨਾਂ ਨੂੰ ਠੀਕ ਕਰ ਲਓ, ਕੁਛ ਕਰੋ ਨਾ ਕਰੋ, ਤੁਸੀਂ ਇਸ ਮਕਾਨ ਦੇ ਵਿੱਚ ਰਹੋ ਨਾ, ਇਹ ਰਹਿਣ ਦੇ ਯੋਗ ਨਹੀਂ। ਇਹ ਜਦੋਂ ਬਿਆਨ ਉਹਨਾਂ ਨੇ ਦੇਤੇ ਤੇ ਦੋ ਪੱਤਰਕਾਰ ਕੋਲੇ ਖੜੇ ਆ ਤੇ ਉਹਨਾਂ ਨੂੰ ਸਪੈਸ਼ਲ ਇੰਸਪੈਕਟਰ ਸਾਹਿਬ ਨੇ ਆਖਿਆ ਵੀ ਜੇ ਤੁਹਾਨੂੰ ਮੇਰੀ ਗੱਲ 'ਚ ਕੋਈ ਕਮੀ ਲੱਗਦੀ ਹੈ ਤੇ ਤੁਸੀਂ ਜ਼ਰੂਰ ਜਾ ਕੇ ਦੇਖ ਕੇ ਆਓ। ਤੇ ਖਾਲਸਾ ਜੀ, ਤੁਸੀਂ ਅੰਮ੍ਰਿਤਧਾਰੀ ਹੋ, ਤੁਸੀਂ ਵੀ ਦੇਖ ਕੇ ਆਇਓ। ਉਹਨਾਂ ਨੇ ਬਲਦੇਵ ਸਿੰਘ ਜੀ ਮਾਣੂਕੇ, ਉਹਨਾਂ ਨੂੰ ਵੀ ਇਹ ਬਕਾਇਦਾ ਤਕੀਦ ਕੀਤੀ ਵੀ ਜਾ ਕੇ ਤੁਸੀਂ ਚੈੱਕ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਵਾਕਈ ਇੰਨਾ ਨੁਕਸਾਨ ਹੋ ਗਿਆ। ਅਸੀਂ ਤਾਂ ਜਦੋਂ ਮੈਨੂੰ ਯਾਦ ਹੈ, ਅਸੀਂ ਤਾਂ ਜਦੋਂ ਪਲਾਸਟਰ ਕਰਦੇ ਸੀ ਨਾ, ਜਦੋਂ ਚਾਰ ਛਿੱਟੇ ਪਾਣੀ ਦੇ ਜਾ ਵੜਦੇ ਸੀ, ਉਦੋਂ ਇਹ ਪੂਰੀਆਂ ਚੀਕਾਂ ਮਾਰਦੇ ਸੀ, ਸਾਨੂੰ ਗਾਲਾਂ ਕੱਢਦੇ ਸੀ। ਹਾਲਾਂਕਿ ਪਾਣੀ ਤਾਂ ਪਾਣੀ ਹੁੰਦਾ ਹੈ, ਪਰ ਅੱਜ ਸਾਡੇ ਮਕਾਨ ਦੀ ਆਹ ਹਾਲਤ ਕਰਤੀ, ਉਹ ਇਹਨਾਂ ਨੂੰ ਯਾਦ ਕੋਈ ਨਹੀਂ ਹੈ। ਇਹ ਕਹਿੰਦੇ ਆ ਮਾੜੀਆਂ ਜਿਹੀਆਂ ਤਰੇੜਾਂ ਹੀ ਆਈਆਂ, ਫਿਰ ਕੀ ਹੋ ਗਿਆ?
ਕਹਿੰਦੇ ਸੀ ਲੜ ਕੇ ਥੋੜੀ
ਔਰ ਕਹਿੰਦੇ ਸੀ, ਸਰਪੰਚ ਸਾਹਿਬ ਇਸ ਗੱਲ ਦੇ ਗਵਾਹ ਹੈ, ਸਰਪੰਚ ਸਾਹਿਬ ਦੇ ਗਵਾਹ ਵੀ ਮੈਂ ਤਾਂ ਭਰਪਾਈ ਕਰਨੀ ਨਹੀਂ, ਕੰਧਾਂ 'ਚ ਪਾਣੀ ਪਾ ਪਾ ਤੁਹਾਡੀਆਂ ਚੀਕਾਂ ਕਢਾਊ, ਤੁਹਾਡਾ ਮਕਾਨ ਢਾਹ ਕੇ ਛੱਡੂ। ਠੀਕ ਹੈ, ਇਹ ਸਾਰੀਆਂ ਗੱਲਾਂ ਕਰਦੇ ਰਹੇ।
ਤੁਸੀਂ ਅੱਜ ਮੀਡੀਆ ਦੇ ਰੂਬਰੂ ਹੋਏ ਹੋ, ਕੀ ਗੱਲਬਾਤ ਹੋਈ ਆ ਜਾਂ ਕੀ ਤੁਹਾਨੂੰ ਐਮਰਜੈਂਸੀ ਪੈ ਗਈ ਕਿ ਤੁਸੀਂ ਮੀਡੀਆ ਨੂੰ ਅੱਜ ਸੱਦਿਆ, ਬੁਲਾਇਆ ਆਪਣੇ ਘਰ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਮੈਂ ਮਨਜੀਤ ਕੌਰ, ਪਿੰਡ ਰਣਸੀਂਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤੇ ਮੈਂ ਆਮ ਆਦਮੀ ਪਾਰਟੀ ਵਿੱਚ ਹਲਕਾ ਕੋਆਰਡੀਨੇਟਰ ਹਾਂ।
ਜੀ।
ਤੇ ਅਸੀਂ ਜੀ ਮਤਲਬ 2019 ਤੋਂ ਬਹੁਤ ਹੀ ਮਤਲਬ ਇਹੋ ਜਿਹੀ ਜ਼ਿੰਦਗੀ ਜੀ ਰਹੇ ਹਾਂ, ਸਾਰੇ ਮਤਲਬ ਜਾਣਦੇ ਹੀ ਆ, ਇਹ ਸਾਰਾ ਏਰੀਆ ਹੀ ਜਾਣਦਾ।
ਜੀ।
ਤੇ ਅਸੀਂ ਮਤਲਬ ਇੰਨੇ ਕੁ ਦੁੱਖਾਂ ਚੋਂ ਲੰਘ ਰਹੇ ਹਾਂ ਵੀ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ।
ਕੀ ਕਾਰਨ ਆ ਕਿ ਤੁਹਾਡੀ, ਤੁਸੀਂ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਆ, ਆਮ ਆਦਮੀ ਪਾਰਟੀ ਦੇ ਹੁੰਦਿਆਂ ਤੁਹਾਡੀ ਸੁਣਵਾਈ ਨਹੀਂ ਹੁੰਦੀ, ਕਿ ਤੁਹਾਡੀ ਸਰਕਾਰ ਦੇ ਅੰਦਰ ਸੁਣਵਾਈ ਨਹੀਂ ਹੁੰਦੀ, ਜਾਂ ਆਮ ਬੰਦੇ ਦੀ ਕਿਵੇਂ ਸੁਣਵਾਈ ਹੁੰਦੀ ਹੋਊਗੀ?
ਉਹੀ ਤਾਂ ਗੱਲ ਹੈ ਜੀ, ਉਹੀ ਤਾਂ ਅਸੀਂ ਹੈਰਾਨ ਆ ਵੀ ਅਸੀਂ ਇੰਨਾ ਕੰਮ ਕੀਤਾ ਆਮ ਆਦਮੀ ਪਾਰਟੀ ਲਈ। ਸਰਕਾਰ ਤੋਂ ਪਹਿਲਾਂ ਦੇ ਅਸੀਂ 2022 ਤੋਂ ਪਹਿਲਾਂ ਦੀ ਮੈਂ ਮਤਲਬ ਪਾਰਟੀ ਵਿੱਚ ਆ। 2022 ਚ ਅਸੀਂ ਇੰਨਾ ਮਤਲਬ ਪਾਰਟੀ ਨੂੰ ਲਿਆਉਣ ਲਈ, ਸਰਕਾਰ ਨੂੰ ਲਿਆਉਣ ਇੰਨਾ ਸੰਘਰਸ਼ ਕੀਤਾ। ਮੈਂ ਆਪਣੇ ਸਟੇਟ ਤੋਂ ਬਾਹਰ ਵੀ ਕੰਮ ਕੀਤਾ। ਵੀ ਅਸੀਂ ਇਹ ਸੋਚ ਕੇ ਚੱਲੇ ਸੀ ਵੀ ਇਹ ਪਾਰਟੀ ਸੱਚ ਤੇ ਇਮਾਨਦਾਰੀ ਨਾਲ ਖੜੂਗੀ, ਸਾਰੇ ਮਤਲਬ ਵਧੀਆ ਪਾਰਟੀ ਹੋਊਗੀ। ਤੇ ਕਿਉਂਕਿ ਸਾਡਾ ਭਾਈ ਸਾਹਿਬ ਇਹ ਸਾਨੂੰ ਬਹੁਤ ਮਤਲਬ ਟਾਈਮ ਟੂ ਟਾਈਮ ਬਹੁਤ ਤੰਗ ਕਰਦਾ ਸੀ। ਸਾਡੇ ਨਾਲ ਜੋ ਧੱਕਾ ਹੋਇਆ, ਕੋਈ ਫਿਜ਼ੀਕਲੀ ਮੈਂਟਲੀ ਸਾਨੂੰ ਬਹੁਤ ਟਾਰਚਰ ਕਰਦਾ ਰਿਹਾ। ਸਾਡੀਆਂ ਪ੍ਰਾਪਰਟੀਆਂ ਚਲੀਆਂ ਗਈਆਂ, ਸਾਰਾ ਕੁਝ ਚਲਿਆ ਗਿਆ। ਹੁਣ ਅਸੀਂ ਮਤਲਬ ਉਹਦੇ ਜ਼ਮੀਨਾਂ ਵਿਕ ਗਈਆਂ ਸਾਡੀਆਂ, ਜ਼ਮੀਨਾਂ ਵੇਚ ਕੇ ਅਸੀਂ ਇੱਕ ਛੋਟਾ ਜਿਹਾ ਘਰ ਬਣਾਉਣ ਲੱਗੇ ਸੀ ਤੇ ਉਹ ਮਤਲਬ ਇਹ ਮਤਲਬ ਉਹ ਵੀ ਇਹਨੇ ਤਬਾਹ ਕਰਤਾ।
ਤੁਹਾਡੇ ਸਰਦਾਰ ਸਾਹਿਬ ਜੀ ਨੇ ਇੱਕ ਗੱਲ ਦੱਸੀ ਸੀਗੀ ਕਿ ਜਿਹੜਾ ਘਰ ਦੀਆਂ ਨਿਉਆਂ ਵਿੱਚ ਪਾਣੀ ਪਾਇਆ ਗਿਆ, ਕਿਉਂਕਿ ਔਰਤ ਹਮੇਸ਼ਾ ਹੀ ਆਪਣੇ ਘਰ ਨੂੰ ਸ਼ਿੰਗਾਰ ਕੇ ਰੱਖਦੀ, ਕਿਵੇਂ ਮਨ ਦੁਖੀ, ਕਿਵੇਂ ਲੱਗਦਾ ਇਹ ਚੀਜ਼ ਨੂੰ ਦੇਖ ਕੇ?
ਹਾਂਜੀ ਵੀਰ ਜੀ, ਜਦੋਂ ਘਰ ਸਾਡਾ ਕੰਪਲੀਟ ਹੋ ਗਿਆ ਤੇ ਅਸੀਂ ਚਲੋ ਰਿਹਾਇਸ਼ ਕਰਨ ਦੀ ਤਿਆਰੀ ਸੀ। ਸ਼ਰਾਧਾਂ ਤੋਂ ਪਹਿਲਾਂ ਅਸੀਂ ਥੋੜਾ ਸਮਾਨ ਵੀ ਰੱਖ ਚੁੱਕੇ ਸੀ ਉੱਪਰਲੀ ਰਸੋਈ 'ਚ, ਤੁਸੀਂ ਦੇਖ ਕੇ ਹੀ ਆਏ ਹੋ ਸਾਰੇ।
ਹਾਂਜੀ।
ਤੇ ਮੈਂ ਕਿਹਾ ਚਲੋ ਪਹਿਲੇ ਨਰਾਤੇ ਨੂੰ ਆਪਾਂ ਰਿਹਾਇਸ਼ ਕਰ ਲਾਂਗੇ। ਤੇ ਮੈਂ ਝਾੜੂ ਜਦੋਂ ਲਗਾਉਣ ਲੱਗੀ ਤੇ ਜਦੋਂ ਦੇਖਿਆ ਵੀ ਫਰਸ਼ ਆਪਣੇ ਬੈਠ ਚੁੱਕੇ ਸੀ ਸਾਰੇ, ਵਾਸ਼ਰੂਮ ਦੇ, ਰੂਮਸ ਦੇ, ਕਿਚਨ ਦੇ। ਮੈਂ ਕਿਹਾ ਵੀ ਇਹ ਕੀ ਹੋ ਰਿਹਾ, ਵੀ ਫਰਸ਼ ਵਾਲੇ ਨੇ ਫਰਸ਼ ਨਹੀਂ ਸਹੀ ਲਾਇਆ। ਤੇ ਅਸੀਂ ਚਲੋ ਦੋਨੇ, ਚਲੋ ਇਹ ਕਹਿੰਦੇ ਵੀ ਮੈਂ ਆਉਣਾ, ਚਲੋ ਆਪਾਂ ਦੇਖਦੇ ਹਾਂ। ਜਦੋਂ ਦੇਖਿਆ ਸੀ ਤੇ ਸਾਰੇ ਹੀ ਮਤਲਬ ਬੈਠ ਗਏ, ਸਾਰਾ ਘਰ ਹੀ ਬੈਠਣ ਲੱਗ ਗਿਆ ਥੱਲੇ ਨੀਚੇ ਤੋਂ। ਤੇ ਅਸੀਂ ਫਿਰ ਜਦੋਂ ਬੁਲਾਇਆ ਮਿਸਤਰੀ ਸਾਹਿਬ ਨੂੰ, ਆਪਣੇ ਜਿਹੜੇ ਹੈਗੇ ਨੇ ਪੂਰੇ ਤਜਰਬੇਕਾਰ, ਉਹ ਕਹਿੰਦੇ ਵੀ ਤੁਹਾਡਾ ਘਰ ਬੈਠ ਗਿਆ। ਤੇ ਜਦੋਂ ਫਿਰ ਅਸੀਂ ਇੱਕਦਮ ਹੀ ਫਿਰ ਜੱਕ ਵਾਲੇ ਸਿਸਟਮ ਇਹਨਾਂ ਨੂੰ ਮਤਲਬ ਵੀਰ ਜੀ ਨਾਲ, ਬੂਟਾ ਸਿੰਘ ਨਾਲ ਗੱਲਬਾਤ ਕੀਤੀ ਤੇ ਉਹ ਜਦੋਂ ਆ ਕੇ ਦੇਖਿਆ, ਉਹ ਕਹਿੰਦੇ ਤੁਹਾਡਾ ਤਾਂ ਸਾਰਾ ਘਰ ਹੀ ਬੈਠ ਗਿਆ। ਤੇ ਜੋ ਮਤਲਬ ਸਾਨੂੰ ਲੱਗਦਾ ਸੀ ਮਾਰਚ ਮਹੀਨੇ ਤੋਂ ਵੀ ਸਾਡੀ ਲੜਾਈ ਇਹ ਕੰਧ ਪਿੱਛੇ ਚੱਲ ਰਹੀ ਆ, ਕੰਧ 'ਚ ਇਹਨਾਂ ਨੇ ਪਹਿਲਾਂ ਜੇਸੀਬੀ ਚਲਾਈ, ਫਿਰ ਹਲਟੀ ਚਲਾਈ, ਜਾਣੀ ਜਿਹੜੀ ਇਹਨਾਂ ਨਾਲ ਸਾਡੀ ਕੰਧ ਲੱਗਦੀ ਆ, ਉਹ ਸਾਰੀ ਤਬਾਹ ਕਰਤੀ ਇਹਨਾਂ ਨੇ। ਵਿੱਚ ਪਾਣੀ ਛੱਡੀ ਰੱਖਿਆ, ਇਹਦੇ ਘਰ ਦਾ ਸਾਰਾ ਪਾਣੀ ਸਾਡੇ ਮਤਲਬ ਘਰ 'ਚ ਪੈਂਦਾ ਰਿਹਾ।
ਨਿਉਆਂ 'ਚ ਪਏ।
ਕਿਉਂਕਿ ਜੇਸੀਬੀ ਨੇ ਜਦੋਂ ਸਾਰੀਆਂ ਨੀਹਾਂ ਹੀ ਖਾਲੀ ਕਰਤੀਆਂ, ਉਹਦੇ ਨਾਲ ਜਿਹੜਾ ਇਹਨੇ ਆਪਦਾ ਪਹਿਲਾਂ ਮਿੱਟੀ ਕੱਢ ਕੇ ਜੇਸੀਬੀ ਨਾਲ ਸਾਰੀ ਵੇਚੀ, ਆਪਦੀ ਹੋਰ ਮਿੱਟੀ ਪਾਈ, ਉਹ ਹੋਰ ਮਿੱਟੀ ਨੂੰ ਲੈਵਲ ਕਰਨ ਲਈ ਇਹਨੇ ਪਾਣੀ ਛੱਡੀ ਰੱਖਦਾ ਸੀ, ਉਹ ਸਾਰਾ ਪਾਣੀ ਸਾਡੇ ਘਰੇ ਹੀ ਆਇਆ ਸਾਰਾ।
ਤੁਸੀਂ ਇਹ ਮਾਮਲਾ ਪਾਰਟੀ ਪ੍ਰਬੰਧਨ ਜਾਂ ਵਿਧਾਇਕ ਸਾਹਿਬ ਦੇ ਧਿਆਨ ਚ ਲਿਆਂਦਾ, ਪਾਰਟੀ ਦੇ ਜਿਹੜੇ ਲੀਡਰ ਤੁਹਾਡੇ, ਉਹਨਾਂ ਦੇ ਧਿਆਨ ਚ ਲਿਆਂਦਾ?
ਹਾਂਜੀ, ਅਸੀਂ ਆਪਣੇ ਥਾਣਾ ਨਿਹਾਲ ਸਿੰਘ ਵਾਲਾ ਅਸੀਂ ਆਪਣੀ ਦਰਖਾਸਤਾਂ ਦਿੰਦੇ ਰਹੇ ਆ। ਉਹ ਆ ਕੇ ਸਾਰੇ ਮੁਲਾਜ਼ਮ ਮੌਕਾ ਵੀ ਦੇਖਦੇ ਰਹੇ ਆ। ਉਹਨਾਂ ਨੇ ਇਹਨਾਂ ਨੂੰ ਬਹੁਤ ਪ੍ਰੈਸ਼ਰ ਪਾਇਆ, ਕਿਹਾ, ਪਰ ਇਹ ਉਹਨਾਂ ਦੀ ਵੀ ਗੱਲ ਨਹੀਂ ਸੀ ਮੰਨਦਾ। ਉਹਨਾਂ ਨੇ ਸਾਰਾ ਜੋ ਇਹਨੇ ਮਤਲਬ ਅਸੀਂ ਭਰਪਾਈ ਕਰਾਈ ਥੋੜੀ ਬਹੁਤੀ, ਉਹ ਵੀ ਅਸੀਂ ਆਪਦੀਆਂ ਧੀਆਂ ਭੈਣਾਂ ਇੱਕ ਕਰਾ ਕੇ ਭਰਪਾਈ ਕਰਾਈ। ਉਹ ਸਰਪੰਚ ਸਾਹਿਬ ਨੂੰ ਸਾਰਾ ਪਤਾ।
ਤੁਸੀਂ ਮੌਜੂਦਾ ਐਮਐਲਏ ਸਾਹਿਬ ਨੂੰ ਮਿਲੇ ਇਸ ਸੰਬੰਧੀ, ਘਰ ਦੇ ਸੰਬੰਧੀ?
ਐਮਐਲਏ ਸਾਹਿਬ ਨੂੰ ਵੀ ਹਾਂਜੀ ਸਾਰਾ ਪਤਾ।
ਉਹਨਾਂ ਨੇ ਕੀ ਕਿਹਾ ਫਿਰ ਇਸ ਮਸਲੇ ਤੇ?
ਤੇ ਜਾਣੀ ਸਾਨੂੰ ਮਤਲਬ ਕੋਈ ਵੀ ਮਤਲਬ ਤਸੱਲੀ ਬਖਸ਼ ਕੋਈ ਵੀ ਸਾਡਾ, ਜੇ ਸਾਨੂੰ ਐਂ ਹੀ ਹੁਣ ਲੱਗੀ ਜਾਂਦਾ ਵੀ ਜੇ ਸਾਡੀ ਉਦੋਂ ਸੁਣਵਾਈ ਹੋਈ ਹੁੰਦੀ ਤਾਂ ਸਾਡਾ ਮਕਾਨ ਅੱਜ ਢਹਿ ਢੇਰੀ ਨਾ ਹੁੰਦਾ।
ਹੁਣ ਤੁਸੀਂ ਕੀ ਮੰਗ ਕਰਦੇ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਾਂ ਤਾਂ ਸਾਡੀ ਭਰਪਾਈ ਕਰਵਾਈ ਜਾਵੇ ਤੇ ਜਾਂ ਫਿਰ ਇਹ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ, ਜਾਂ ਫਿਰ ਅਸੀਂ ਇੱਕੋ ਹੀ ਦੋ ਹੀ ਗੱਲਾਂ ਕਹਿੰਦੇ ਆ ਵੀ ਜੇ ਇਹਨੇ ਕੁਝ ਨਹੀਂ ਕਰਨਾ, ਇਹ ਕਹਿੰਦਾ ਵੀ ਮੇਰੀ ਵਜ੍ਹਾ ਨਾਲ ਨੁਕਸਾਨ ਨਹੀਂ ਹੋਇਆ, ਅਸੀਂ ਕਹਿੰਦੇ ਆ ਵੀ ਜੋ ਇਹਦੇ ਨਾਲ ਬੰਦੇ ਖੜੇ ਆ, ਸਾਰੇ ਪਿੰਡ ਦੇ ਖੜੇ ਆ ਜਾਂ ਕੋਈ ਰਿਸ਼ਤੇਦਾਰ ਖੜਾ ਸਾਡਾ, ਅਸੀਂ ਉਹਨਾਂ ਨੂੰ ਇਹੀ ਕਹਿੰਦੇ ਵੀ ਗੁਰਦੁਆਰਾ ਸਾਹਿਬ ਆ ਜਾਓ। ਅਸੀਂ ਉੱਥੇ ਇਹੀ ਕਹਾਂਗੇ ਵੀ ਜੇ ਇਹ ਭਾਈ ਸਾਹਿਬ ਦੀ ਵਜ੍ਹਾ ਨਾਲ ਨੁਕਸਾਨ ਨਹੀਂ ਹੋਇਆ, ਠੀਕ ਹੈ, ਇਹ ਕਹਦੇ ਮੇਰੀ ਵਜ੍ਹਾ ਨਾਲ ਨੁਕਸਾਨ ਨਹੀਂ ਹੋਇਆ, ਅਸੀਂ ਨਾ ਤਾਂ ਅਸੀਂ ਮਤਲਬ ਥਾਣੇ ਜਾਵਾਂਗੇ, ਨਾ ਅਸੀਂ ਪਿੰਡ ਦੇ ਕਿਸੇ ਬੰਦੇ ਨੂੰ ਕਵਾਂਗੇ, ਅਸੀਂ ਚੁੱਪ ਕਰਕੇ ਪਰਮਾਤਮਾ ਨੂੰ ਛੱਡ ਦਾਂਗੇ ਸਾਰੀ ਗੱਲ।
ਰੁਪਿੰਦਰ ਸਿੰਘ ਗੱਲ ਕਰਦੇ ਹੋ ਜੀ?
ਹਾਂਜੀ।
ਹਾਂ, ਤੁਹਾਡੇ ਜਿਹੜੇ ਬ੍ਰਦਰ ਹੈਗੇ ਸੁਖਦਰਸ਼ਨ ਸਿੰਘ, ਨਾ ਸੌਰੀ, ਸਾਗਰ ਸਿੰਘ ਜੀ।
ਹਾਂ ਜੀ।
ਉਹਨਾਂ ਨੇ ਅੱਜ ਪੱਖ ਦਿੱਤਾ ਸੀ, ਤੁਹਾਨੂੰ ਬੁਲਾਇਆ ਸੀਗਾ ਜੀ।
ਅੱਛਾ ਜੀ।
ਹਾਂਜੀ, ਮੈਂ ਉਹਦੇ ਪੱਖ ਲੈਣ ਲਈ ਤੁਹਾਨੂੰ ਕਾਲ ਕੀਤੀ ਜੀ। ਇਹੀ ਤੁਹਾਡਾ ਪੱਖ, ਮੈਂ ਆਪਣੀ ਇੱਕ ਵੀਡੀਓ ਬਣਾਈ ਹੈ ਕਿ ਉਹਨਾਂ ਦੇ ਘਰ ਦੀਆਂ ਨਿਉਆਂ ਦੇ ਵਿੱਚ ਤੁਸੀਂ ਜਾਣਬੁੱਝ ਕੇ ਪਾਣੀ ਪਾਇਆ ਜੀ। ਉਹਨਾਂ ਨੇ ਤੁਹਾਡੇ ਤੇ ਦੋਸ਼ ਹੋਰ ਵੀ ਕਈ ਗੰਭੀਰ ਦੋਸ਼ ਲਾਏ ਨੇ।
ਇਹ ਤਾਂ ਇਹਨੂੰ ਮਾਸਟਰ ਸਾਹਿਬ ਇਹਨੂੰ ਆਦਤ ਬਣੀ ਆਈ, ਆਦਤ ਬਣੀ ਪਈ ਹੈ ਵੀ ਵੀਡੀਓ ਪਾ ਕੇ ਦਬਾ ਲਓ ਗੱਲ ਤੈਨੂੰ।
ਨਹੀਂ, ਉਹ ਤਾਂ ਠੀਕ ਆ ਭਾਜੀ, ਮੈਂ ਸਮਝਦਾ ਤੁਹਾਡੀ ਗੱਲ, ਚਲੋ ਤੁਹਾਡੀ ਆਪਸੀ ਹੋਊਗੀ, ਕੋਈ ਵੀ ਗੱਲਬਾਤ ਹੋ ਸਕਦੀ ਆ, ਪਰ ਤੁਹਾਡਾ ਪੱਖ
ਪਾਣੀ ਪਿਆ ਇਹਦਾ ਜਗਦੀਸ਼ ਸਿੰਘ ਸਰਪੰਚ ਦੇ ਮਗਰ ਪਸ਼ੂਆਂ ਨਾਲ ਉਹ ਤਾਂ ਸੀਗਾ ਗੋਬਰ ਗੈਸ ਦਾ। ਗੋਬਰ ਗੈਸ ਸਾਰਾ ਭਰਿਆ, 15 ਫੁੱਟ ਗੋਬਰ ਭਰ ਕੇ ਇਹਦੇ ਘਰੇ ਪਾਣੀ ਆਇਆ ਹੈਗਾ। ਉਹਦੇ ਨਾਲ ਇਹ 2 ਫੁੱਟ ਮੀਂਹ ਆਇਆ ਦਾ ਮੇਰੇ ਨਾਲ ਚ ਦੋ ਦੋ ਇੱਟ ਦੀ ਕੰਧ ਆ ਮੇਰੀ ਇਹਦੇ ਨਾਲ, ਸਾਰੇ ਬੱਕਰੀ ਭਰੀ ਹੋਈ ਆ ਸਾਡੀ।
ਜੀ।
ਬਜਾਏ ਜੀ ਤੁਸੀਂ ਮੇਰੇ ਘਰ ਤਾਂ ਘਰੇ ਤੁਸੀਂ ਆਏ ਹੋ ਕੱਲ ਨੂੰ ਮੇਰੇ ਕੋਲੇ, ਦੇਖੋ ਤੁਸੀਂ ਘਰ ਆ ਕੇ ਮੇਰਾ ਕਿੱਥੋਂ ਪਾਣੀ ਪਿਆ ਸਕਦਾ ਇਹ 'ਚ।
ਜੀ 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 ਜੀ।
ਹਾਂ, ਤੁਸੀਂ ਮੇਰੇ ਕੋਲ ਘਰੇ ਕਿਹੜਾ ਪਹੁੰਚੋ ਕੱਲ ਨੂੰ, ਦਿਖਾ ਦੂੰ ਸਾਰੀ ਗੱਲ ਤੁਹਾਨੂੰ ਮੈਂ।
ਨਹੀਂ ਭਾਜੀ, ਮੈਂ ਇਸ ਟਾਈਮ ਤੁਹਾਡੇ ਪਿੰਡ ਹੀ ਹਾਂ ਜੀ, ਇੱਥੇ ਹੀ ਹਾਂ।
ਮੈਂ ਤਾਂ ਹੁਣ ਤਾਂ ਦੇਖੋ ਮੈਂ ਥਾਣੇ ਬੈਠਾ ਹੁਣ ਤਾਂ ਫਿਰ ਮੈਂ।
ਜੀ।
ਥਾਣੇ ਕੱਲ ਸਾਨੂੰ ਥਾਣੇ ਬੁਲਾਇਆ ਹੋਇਆ।
ਤੁਸੀਂ ਇਸ ਸੰਬੰਧ ਵਿੱਚ ਕੁਝ ਹੋਰ ਕਹਿਣਾ ਚਾਹੋਗੇ ਜੀ?
ਹੈ?
ਇਸ ਸੰਬੰਧ ਵਿੱਚ ਕੁਝ ਹੋਰ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਬਿਲਕੁਲ ਨਜਾਇਜ਼ ਧੱਕਾ ਕਰ ਰਿਹਾ ਬੰਦਾ, ਮੇਰੇ ਵਿੱਚ 11 ਬੱਚੇ ਨੂੰ ਫਸਾ ਰਿਹਾ ਇਹ, ਠੀਕ ਹੈ।
ਜੀ।
ਤੇ ਮੇਰਾ ਕੋਈ ਕਸੂਰ ਨਹੀਂ ਹੈਗਾ ਬਿਲਕੁਲ ਹੀ। ਮੀਂਹ ਦਾ ਪਾਣੀ ਹੈਗਾ, ਉਧਰੋਂ ਪੈ ਗਿਆ। ਮੈਂ ਤਾਂ ਕੋਈ ਮੇਰਾ ਟੈਂਕੀ ਨਹੀਂ ਬਣੀ, ਮੇਰੇ ਕੋਈ ਮੋਟਰ ਨਹੀਂ ਲੱਗੀ, ਮੇਰੇ ਕੋਈ ਟੂਟੀ ਨਹੀਂ ਚੱਲਦੀ ਮੇਰੀ ਕੋਈ।
ਲੱਗਦਾ ਸੀ ਉਦੋਂ ਹੀ।
ਇਹ ਪਰਿਵਾਰ ਇਹ ਪਰਿਵਾਰ ਤਾਂ ਸਿੱਧੇ ਤੌਰ ਤੇ ਤੁਹਾਡੇ ਤੇ ਦੋਸ਼ ਲਾ ਰਿਹਾ ਜੀ ਵੀ ਤੁਸੀਂ ਜਾਣਬੁੱਝ ਕੇ ਕਰ ਰਹੇ ਹੋ।
ਪਾਣੀ ਨਾਲ ਲੋਕ ਪਿਆ। ਉਹ ਤਾਂ ਹੁਣ ਆਪਾਂ ਕਿਸੇ ਦਾ ਬੱਸ ਨਹੀਂ ਗੱਲ ਕਰਦੇ, ਆਪਾਂ ਕੀ ਕਰ ਸਕਦੇ
ਜੀ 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 ਜੀ।
ਤੁਸੀਂ ਦੇਖਣਾ ਵੀ ਕੀ।
ਆ ਗਿਆ ਜੀ।